ਸਰਪੰਚੀ ਚੋਣਾਂ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਮੁੜ ਤੋਂ ਪੰਚਾਇਤੀ ਚੋਣਾਂ ਹੋਣਗੀਆਂ। ਜੀ ਹਾਂ, gidderbaha ਦੇ ਵਿੱਚ ਮੁੜ ਤੋਂ ਪੰਚਾਇਤੀ ਚੋਣਾਂ ਹੋਣਗੀਆਂ। ਪੰਚਾਇਤੀ ਚੋਣਾਂ ਨੂੰ gidderbaha ਦੇ ਕੁਝ ਪਿੰਡਾਂ ਦੇ ਵਿੱਚ ਰੱਦ ਕਰ ਦਿੱਤਾ ਗਿਆ ਸੀ, ਕਿਉਂਕਿ ਫਰਜ਼ੀਵਾੜੇ ਦਾ ਇਲਜ਼ਾਮ ਕੁਝ ਪਿੰਡਾਂ ਦੇ ਉੱਪਰ ਲੱਗਿਆ ਹੋਇਆ ਸੀ ਕਿ ਇੱਥੇ ਫਰਜ਼ੀਵਾੜਾ ਚੱਲ ਰਿਹਾ ਹੈ ਪੰਚਾਇਤੀ ਚੋਣਾਂ ਦੇ ਵਿੱਚ। ਸੋ ਇਸ ਕਰਕੇ ਉਹਨਾਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ। ਵੀਹ ਪਿੰਡ ਨੇ gidderbaha ਦੇ ਵਿੱਚ ਚੋਣ ਜਾਬਤਾ ਲੱਗ ਚੁੱਕਿਆ ਹੈ। ਪੰਚਾਇਤੀ ਚੋਣਾਂ ਨੂੰ ਲੈ ਕੇ ਵੱਡਾ ਐਲਾਨ ਕਰ ਦਿੱਤਾ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਵੀਹਾਂ ਪਿੰਡਾਂ ਦੇ ਵਿੱਚ ਚੋਣਾਂ ਹੋਣਗੀਆਂ, ਪੰਚਾਇਤੀ ਚੋਣਾਂ, ਔਰ ਸਿਰਫ ਪਿੰਡ ਦੌਲਾ ਦੇ ਵਿੱਚ ਸਰਪੰਚੀ ਦੀ ਚੋਣ ਹੋਣੀ ਹੈ ਔਰ ਬਾਕੀ ਪਿੰਡਾਂ ਦੇ ਵਿੱਚ ਸਰਪੰਚ ਚੁਣ ਲਿਆ ਗਿਆ ਔਰ ਪੰਚਾਂ ਦੀ ਚੋਣ ਹੋਣੀ ਬਾਕੀ ਹੈ। ਯਾਨੀ ਕਿ ਵੀਹਾਂ ਪਿੰਡਾਂ ਦੇ ਵਿੱਚੋਂ ਸਿਰਫ ਇੱਕ ਪਿੰਡ ਦੇ ਵਿੱਚ ਸਰਪੰਚੀ ਦੀ ਵੀ ਚੋਣ ਹੋਵੇਗੀ ਔਰ ਬਾਕੀ ਉੱਨੀਆਂ ਪਿੰਡਾਂ ਦੇ ਵਿੱਚ ਪੰਚਾਇਤੀ ਪੰਚਾਂ ਦੀ ਚੋਣ ਹੋਣੀ ਹੈ, ਕਿਉਂਕਿ ਇੱਕ ਪਿੰਡ ਨੇ ਸਰਪੰਚ ਨਹੀਂ ਸੀਗਾ ਚੁਣਿਆ, ਉੱਥੇ ਸਰਪੰਚ ਦੀ ਚੋਣ ਹੋਣੀ ਹੈ ਔਰ ਬਾਕੀਆਂ ਪਿੰਡਾਂ ਦੇ ਵਿੱਚ ਸਰਪੰਚ ਚੁਣਿਆ ਜਾ ਚੁੱਕਾ ਹੈ ਔਰ ਪੰਚਾਂ ਦੀ ਚੋਣ ਹੋਣੀ ਬਾਕੀ ਹੈ। ਤਾਂ ਵੀਹ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਹੋਣਗੀਆਂ। ਤੁਹਾਨੂੰ ਦਿਨ ਵੀ ਦੱਸ ਦਿੰਦੇ ਆ ਕਿ ਕਦੋਂ ਦੀ ਡੇਟ ਦਿੱਤੀ ਗਈ ਹੈ। ਤਾਂ ਪੰਦਰਾਂ ਦਸੰਬਰ ਦਾ ਦਿਨ ਰੱਖਿਆ ਗਿਆ। ਪਹਿਲਾਂ ਪੰਦਰਾਂ ਅਕਤੂਬਰ ਨੂੰ ਵੋਟਾਂ ਪਈਆਂ ਸੀਗੀਆਂ, ਪੰਚਾਇਤੀ ਚੋਣਾਂ ਹੋਈਆਂ ਸੀ ਪੰਦਰਾਂ ਅਕਤੂਬਰ ਨੂੰ, ਤੇ ਹੁਣ ਪੰਦਰਾਂ ਦਸੰਬਰ ਦਾ ਦਿਨ ਰੱਖਿਆ ਗਿਆ। ਪੰਦਰਾਂ ਦਸੰਬਰ ਨੂੰ ਵੋਟਾਂ ਪੈਣਗੀਆਂ gidderbaha ਦੇ ਵਿੱਚ ਸਰਪੰਚੀ ਦੀਆਂ, ਦੌਲਾ ਦੇ ਵਿੱਚ ਹੋਣਗੀਆਂ ਔਰ ਪੰਚਾਇਤੀ ਦੀਆਂ ਪੰਚਾਂ ਦੀਆਂ ਚੋਣਾਂ ਬਾਕੀ ਉੱਨੀਆਂ ਪਿੰਡਾਂ ਦੇ ਵਿੱਚ ਹੋਣਗੀਆਂ। ਤਾਂ ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਵੱਧ ਤੋਂ ਵੱਧ ਇਸ ਖਬਰ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸਾਰੇ ਪਿੰਡਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ, ਜਿੰਨੇ ਵੀ gidderbaha ਦੇ ਇਹ ਵੀਹ ਪਿੰਡ ਨੇ ਕਿ ਕਿੱਥੇ ਕਿੱਥੇ ਵੋਟਾਂ ਜਿਹੜੀਆਂ ਨੇ ਉਹ ਪੈਣਗੀਆਂ। ਅੱਸਾ ਬੁੱਟਰ ਦੇ ਵਿੱਚ ਪੈਣਗੀਆਂ, ਦਾਦੂ ਮੁਹੱਲਾ ਮੱਲਾ ਦੇ ਵਿੱਚ, ਖਿੜਕੀਆਂ ਵਾਲਾ, ਵਾੜਾ ਕਿਸ਼ਨਪੁਰਾ, ਲੋਹਾਰਾ, ਬੁੱਟਰ ਸ਼ਰੀਨ, ਕੋਠੇ ਹਜੂਰ ਵਾਲਾ, ਕੋਠੇ ਦੱਬਾ ਵਾਲਾ, ਕੋਠੇ ਕੇਸਰ ਸਿੰਘ ਵਾਲਾ, ਭਾਰੂ, ਦੌਲਾ, ਕੋਠੇ ਹਿੰਮਤਪੁਰਾ, ਭੁੰਦੜ, ਲੁੰਡੇ ਵਾਲਾ, ਸਮਾਗ, ਮਾਨਿਆਂ ਵਾਲਾ, ਸ਼ੇਖਾ, ਕੁੰਨਣ ਖੁਰਦ, ਮਧੀਰ ਤੇ ਬੁੱਟਰ ਬੁਖੂਆਂ। ਇਹਨਾਂ ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਹੋਣਗੀਆਂ, ਪੰਦਰਾਂ ਦਸੰਬਰ ਦੀ ਡੇਟ ਦੇ ਦਿੱਤੀ ਗਈ ਹੈ। ਇਲੈਕਸ਼ਨ ਕਮਿਸ਼ਨ ਦੇ ਵੱਲੋਂ ਨੋਟੀਫਿਕੇਸ਼ਨ ਜਿਹੜਾ ਆ ਬਕਾਇਦਾ ਜਾਰੀ ਕਰ ਦਿੱਤਾ ਗਿਆ। ਵੀਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਹੋਣਾ ਚੋਣਾਂ ਹੋਣਗੀਆਂ ਔਰ ਚੋਣ ਜਾਬਤਾ ਵੀ ਜਿਹੜਾ ਆ gidderbaha ਦੇ ਵਿੱਚ ਮੁੜ ਤੋਂ ਲੱਗ ਗਿਆ, ਕਿਉਂਕਿ ਜਦੋਂ ਹੀ ਚੋਣਾਂ ਦੀ ਜਿਹੜੀ ਡੇਟ ਹੈ ਉਹ ਅਨਾਉਂਸ ਕਰ ਦਿੱਤੀ ਜਾਵੇ ਤਾਂ ਨਾਲ ਦੀ ਨਾਲ ਕੀ ਉੱਥੇ ਚੋਣ ਜਾਬਤਾ ਲੱਗ ਜਾਂਦਾ ਹੈ। ਤਾਂ ਇੱਥੇ ਹੁਣ ਪੰਚਾਇਤੀ ਚੋਣਾਂ ਹੋਣਗੀਆਂ ਔਰ ਪਿੰਡ ਦੌਲਾ ਦੇ ਵਿੱਚ ਸਰਪੰਚੀ ਦੀ ਚੋਣ ਵੀ ਹੋਵੇਗੀ ਔਰ ਬਾਕੀ ਉੱਨੀਆਂ ਪਿੰਡਾਂ ਦੇ ਵਿੱਚ ਅਸੀਂ ਜੇਕਰ ਗੱਲ ਕਰੀਏ ਤਾਂ ਉੱਥੇ ਸਰਪੰਚ ਚੁਣ ਲਿਆ ਹੈ, ਬਸ ਪੰਚ ਦੀ ਚੋਣ ਹੋਣੀ ਬਾਕੀ ਹੈ। ਤਾਂ ਪੰਚਾਇਤੀ ਚੋਣਾਂ ਪੰਦਰਾਂ ਦਸੰਬਰ ਤੋਂ ਹੋਣਗੀਆਂ। ਇਹਨਾਂ ਵੀਹਾਂ ਪਿੰਡਾਂ ਦੇ ਵਿੱਚ ਰੱਦ ਕੀਤੀਆਂ ਗਈਆਂ ਸੀ ਕਿਉਂਕਿ ਫਰਜ਼ੀਵਾੜੇ ਦਾ ਦੱਸਿਆ ਜਾ ਰਿਹਾ ਸੀ, ਇੱਥੇ ਇਲਜ਼ਾਮ ਲੱਗਾ ਸੀ ਫਰਜ਼ੀਵਾੜੇ ਦਾ, ਔਰ ਉਸ ਤੋਂ ਬਾਅਦ ਰਾਜਾ ਵੜਿੰਗ ਹੁਣਾਂ ਨੇ ਵੀ ਸ਼ਿਕਾਇਤ ਕੀਤੀ ਤੇ ਉਸ ਤੋਂ ਬਾਅਦ ਵੀਹ ਪਿੰਡਾਂ ਦੇ ਵਿੱਚ, gidderbaha ਦੇ ਵੀਹ ਪਿੰਡਾਂ ਦੇ ਵਿੱਚ ਚੋਣਾਂ, ਪੰਚਾਇਤੀ ਚੋਣਾਂ ਰੱਦ ਕਰ ਦਿੱਤੀਆਂ ਗਈਆਂ ਸੀ ਤੇ ਹੁਣ ਇਹਨਾਂ ਪਿੰਡਾਂ ਦੇ ਵਿੱਚ ਪੰਦਰਾਂ ਦਸੰਬਰ ਨੂੰ ਪੰਚਾਇਤੀ ਚੋਣਾਂ ਹੋਣਗੀਆਂ। ਡੇਟ ਦੇ ਦਿੱਤੀ ਗਈ ਹੈ ਤੇ ਚੋਣ